ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਹੈ ਕਿ ਅਕਾਲੀ ਆਗੂ paramjit singh sarna, ਜਿਸ ਦੇ ਉੱਤੇ ਇਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ paramjit singh sarna ਦੇ ਵੱਲੋਂ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੇ ਨੇੜੇ ਇੱਕ ਅਰਦਾਸ ਕੀਤੀ ਗਈ ਹੈ, ਜਿਸ ਦੇ ਵਿੱਚ ਸਿਆਸੀ ਅਪੀਲਾਂ ਕੀਤੀਆਂ ਗਈਆਂ ਤੇ ਅਰਦਾਸ ਦੀ ਘੋਰ ਬੇਅਦਬੀ ਕੀਤੀ ਗਈ ਹੈ। ਇਸ ਦੀ ਸ਼ਿਕਾਇਤ ਜਿਹੜੀ ਹੈ ਤਖਤਾਂ ਦੇ ਜਥੇਦਾਰਾਂ ਨੂੰ ਕੀਤੀ ਜਾਵੇਗੀ। paramjit singh sarna ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾਵੇਗੀ। ਤਾਂ ਇੱਥੇ ਜਾਰੀ ਕੀਤੇ ਗਏ ਇੱਕ ਬਿਆਨ ਦੇ ਵਿੱਚ ਕਾਲਕਾ ਤੇ ਸਰਦਾਰ ਕਾਹਲੋਂ ਨੇ ਕਿਹਾ ਹੈ ਕਿ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੇ ਕੋਲ ਕੀਤੀ ਗਈ ਅਰਦਾਸ ਕੈਮਰਿਆਂ ਦੇ ਅੱਗੇ ਖਲੋ ਕੇ ਅਜੀਬ ਢੰਗ ਦੇ ਨਾਲ ਕਰਕੇ ਇੱਕ ਨਵੀਂ ਮਰਿਆਦਾ ਜਿਹੜੀ ਹੈ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਅਸੀਂ ਨਾਕਾਮ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪਹਿਲੀ ਵਾਰ ਇਹ ਵੇਖਣ ਦੇ ਵਿੱਚ ਮਿਲਿਆ ਕਿ ਅਰਦਾਸ ਦੇ ਵਿੱਚ ਨਿਰੋਲ ਸਿਆਸੀ ਤਕਰੀਰ ਕੀਤੀ ਗਈ ਅਤੇ ਸਿਆਸੀ ਤਾਕਤ ਮੰਗਣ ਵਾਸਤੇ ਗੁਰੂ ਸਾਹਿਬ ਦੇ ਨਾਂ ਦੀ ਵਰਤੋਂ ਹੋਈ ਹੈ। ਉਹਨਾਂ ਨੇ ਕਿਹਾ ਕਿ ਇਸ ਵਤੀਰੇ ਤੋਂ ਅਜਿਹਾ ਜਾਪਦਾ ਹੈ ਕਿ ਉਹ ਅਰਦਾਸ ਕਰਨ ਦੀ ਥਾਂ ਚੈਨਲਾਂ ਨੂੰ ਬਾਈਟ ਦੇਣ ਜਾਂ ਕਿਸੇ ਰੈਲੀ ਨੂੰ ਸੰਬੋਧਿਤ ਕਰਨ ਦੇ ਵਾਸਤੇ ਯਤਨ ਕਰ ਰਹੇ ਸੀ, ਕਿਉਂਕਿ ਹਰ ਸਿੱਖ ਭਲੀ ਭਾਂਤ ਜਾਣੂ ਹੈ ਕਿ ਅਰਦਾਸ ਇਕਾਗਰਚਿੱਤ ਹੋ ਕੇ ਕੀਤੀ ਜਾਂਦੀ ਹੈ। ਅੱਜ ਇੱਥੇ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਹਰਮੀਤ ਸਿੰਘ ਕਾਲਕਾ ਅਤੇ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਕਿ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਅਰਦਾਸ ਵੇਲੇ ਸਰਦਾਰ paramjit singh sarna ਜਿਹੜੇ ਨੇ ਉਹਨਾਂ ਦੇ ਖੱਬੇ ਪਾਸੇ ਵੀ ਖੜੇ ਹੋਏ ਦਿਖਾਈ ਦੇ ਰਹੇ ਨੇ, ਪਰ ਕਿਸੇ ਵੱਲੋਂ ਵੀ ਰੋਕ ਟੋਕ ਜਿਹੜੀ ਹੈ ਉਹ ਨਹੀਂ ਕੀਤੀ ਗਈ। ਇਸ ਘੋਰ ਬੇਅਦਬੀ ਦੀ ਜਿਹੜੀ ਸਜ਼ਾ ਹੈ ਉਹ ਲਗਵਾਉਣ ਦੇ ਵਾਸਤੇ ਤਖਤਾਂ ਦੇ ਜਥੇਦਾਰਾਂ ਨੂੰ ਚਿੱਠੀ ਲਿਖੀ ਜਾਵੇਗੀ, ਮੰਗ ਕੀਤੀ ਜਾਵੇਗੀ ਕਿ ਇਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਗੁਰਦੁਆਰਾ ਬੰਗਲਾ ਸਾਹਿਬ ਦੇ ਵਿਖੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ paramjit singh sarna, ਕੋਰ ਕਮੇਟੀ ਦੇ ਮੈਂਬਰ ਸਰਦਾਰ ਮਨਜੀਤ ਸਿੰਘ ਜੀਕੇ ਆਪਣੇ ਸਾਥੀਆਂ ਦੇ ਨਾਲ ਤਕਰੀਬਨ 25-30 ਲੋਕਾਂ ਨੂੰ ਲੈ ਕੇ ਉੱਥੇ ਇੱਕ ਅਰਦਾਸ ਦਾ ਪ੍ਰੋਗਰਾਮ ਰੱਖਿਆ। ਅਰਦਾਸ ਸਮਾਗਮ ਰੱਖਣ ਕਰਕੇ ਲੋਕਾਂ ਨੂੰ ਇਕੱਠ ਦਾ ਇੱਕ ਸੱਦਾ ਦਿੱਤਾ, ਜਿਹਦੇ ਵਿੱਚ ਕੁੱਲ 20, 25, 30 ਬੰਦੇ ਇਹਨਾਂ ਦੇ ਇਕੱਠੇ ਹੋ ਸਕੇ। ਮਗਰ ਅਫਸੋਸ ਦੀ ਗੱਲ ਕਿ ਸਾਰੀਆਂ ਮਰਿਆਦਾਵਾਂ ਨੂੰ, ਸਾਰੀਆਂ ਮੈਂ ਸਮਝਦਾ ਕਿ ਸਿੱਖਾਂ ਦੀ ਜੋ ਪਰੰਪਰਾਵਾਂ ਨੇ ਉਹਨਾਂ ਨੂੰ ਛਿੱਕੇ ਟੰਗਦੇ ਹੋਏ ਕੱਲ੍ਹ ਸਰਦਾਰ paramjit singh sarna ਨੇ ਜੋ ਉੱਥੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨੇ ਉਸ ਅਰਦਾਸ ਨੂੰ ਆਪਣੀ ਪ੍ਰੈਸ ਕਾਨਫਰੰਸ ਦੀ ਸ਼ੇਪ ਦਿੱਤੀ। ਮੈਂ ਤੁਹਾਨੂੰ ਉਸ ਅਰਦਾਸ ਦੇ ਕੁਝ ਝਲਕ ਦਿਖਾਉਂਦਾ ਕਿ ਜਿਹੜੀ ਕਦੀ ਵੀ ਕਿਸੇ ਸਿੱਖ ਪੰਥ ਦੇ ਵਿੱਚ ਇਸ ਗੱਲ ਦੀ ਐਕਸੈਪਟੈਂਸ ਨਹੀਂ ਹੋ ਸਕਦੀ ਕਿ ਇੱਕ ਬੰਦਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਟੇਜ ਆਪਣਾ ਪ੍ਰਧਾਨ ਰਿਹਾ ਹੋਏ ਔਰ ਇਹਨੂੰ ਗੁਰੂ ਘਰ ਦੀ ਮਰਿਆਦਾ ਦੇ ਬਾਰੇ ਇੰਨਾ ਨਾ ਪਤਾ ਹੋਏ ਕਿ ਇੱਕ ਅਰਦਾਸ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜੋਦੜੀ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕੀਤੀ ਜਾਂਦੀ ਹੈ ਇਕਾਗਰਚਿੱਤ ਹੋ ਕੇ, ਨਾ ਕਿ ਉਹ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਅਰਦਾਸ ਕੀਤੀ ਜਾਂਦੀ ਹੈ। ਤੁਸੀਂ ਮੀਡੀਆ ਨੂੰ ਸੰਬੋਧਨ ਕਰਨਾ ਹੈ, ਜੀ ਸਦਕੇ ਕਰੋ, ਤੁਸੀਂ ਅਰਦਾਸ ਕਰਨੀ ਹੈ, ਜੀ ਸਦਕੇ ਕਰੋ, ਮਗਰ ਜਿਸ ਤਰੀਕੇ ਦੇ ਨਾਲ ਨਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਨਾ ਨਿਸ਼ਾਨ ਸਾਹਿਬ ਦੇ ਅੱਗੇ, ਮੀਡੀਆ ਦੇ ਕੈਮਰਿਆਂ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜਾ ਇਸ ਅਰਦਾਸ ਦੀ ਮਰਿਆਦਾ ਨੂੰ ਭੰਗ ਕੀਤਾ। ਅਸੀਂ ਸਾਰੇ ਤਖਤ ਸਾਹਿਬਾਂ ਦੇ ਜਥੇਦਾਰਾਂ ਨੂੰ ਚਿੱਠੀ ਲਿਖੀ ਹੈ ਔਰ ਸਰਦਾਰ paramjit singh sarna ਦੇ ਉੱਤੇ ਬਣਦੀ ਕਾਰਵਾਈ ਨੂੰ ਕਰਨ ਵਾਸਤੇ ਅੱਜ ਅਸੀਂ ਅਪੀਲ ਕੀਤੀ ਹੈ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਅਰਦਾਸ ਦੀ ਇਹ ਕਾਂਡ ਕੀਤਾ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ।
ਅੱਗੇ ਕਰਦੇ ਜਾਓ, ਇਹ 1.33 ਤੇ ਲਿਆਓ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ 40 ਮੁਕਤੇ ਸ਼ਹੀਦਾਂ ਮੁਰੀਦਾਂ ਅਟੀਆਂ ਜਿਸ ਦਾ ਧਿਆਨ ਕਰ।
ਜਿਹੜੀ ਅਰਦਾਸ ਸਰਬੱਤ ਦੇ ਭਲੇ ਦੀ ਕੀਤੀ ਜਾਏ, ਉੱਥੇ ਆਪਣੇ ਵਿਰੋਧੀਆਂ ਨੂੰ ਭੰਡਣ ਵਾਸਤੇ ਅਰਦਾਸ ਕੀਤੀ ਜਾ ਰਹੀ ਹੈ ਔਰ ਉਸ ਅਰਦਾਸ ਦੇ ਵਿੱਚ ਸਰਕਾਰ ਵੱਲ ਜਾਣ ਦੀ ਗੱਲ ਕੀਤੀ ਜਾ ਰਹੀ ਹੈ।
ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਆਪਣੀ ਮਿਹਰ ਕਰ,
ਤੁਸੀਂ ਜੀ ਸਦਕੇ ਜਾਓ, ਅਸੀਂ ਇਹੀ ਗੱਲ ਮੈਂ ਕਹਿ ਰਿਹਾ ਕਿ ਤੁਸੀਂ ਮੀਡੀਆ ਨੂੰ ਭਾਵੇਂ ਐਡਰੈਸ ਕਰੋ, ਮਗਰ ਅਰਦਾਸ ਦੇ ਨਾਮ ਦੇ ਉੱਤੇ ਜੋ ਕੱਲ੍ਹ ਤੁਸੀਂ ਸੰਗਤਾਂ ਨਾਲ ਧੋਖਾ ਕੀਤਾ ਔਰ ਗੁਰੂ ਕੋਲ ਜਿਹੜਾ ਧਰੋਹ ਕਮਾਇਆ, ਉਹ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਲਾਇਕ ਨਹੀਂ ਹੈ। ਔਰ ਜਥੇਦਾਰ ਸਾਹਿਬਾਂ ਨੂੰ ਅਸੀਂ ਬਾਰ-ਬਾਰ ਇੱਕੋ ਹੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਨੇ ਜਿਨ੍ਹਾਂ ਨੇ ਹਮੇਸ਼ਾ ਦਿੱਲੀ ਦੇ ਵਿੱਚ ਇੱਕ ਐਸਾ ਮਾਹੌਲ ਬਣਾ ਕੇ ਰੱਖਿਆ, ਅੱਜ ਇਸ ਅਰਦਾਸ ਦੇ ਵਿੱਚ ਇਹਨਾਂ ਨੇ ਜੋ ਗੁਨਾਹ ਕੀਤੇ ਨੇ ਉਹ ਤੁਸੀਂ ਇੱਕ ਵਾਰ ਫਿਰ ਤੋਂ ਦੇਖੋ।
ਰਹਿਮਤ ਕਰ, ਬਖਸ਼ਿਸ਼ ਕਰ। ਆਪ ਨੇ ਦਾਸਾਂ ਪਾਸੋਂ ਇਹ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਉਣਤਾਈਆਂ ਪਿਛਲੇ ਸਮੇਂ ਤੋਂ ਹੋਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਸੁਧਾਰ ਇਹ ਬਿਲਕੁਲ ਨਹੀਂ ਕਰ ਰਹੇ। ਸਾਡੇ ਸਕੂਲ ਬਰਬਾਦ ਕਰ ਦਿੱਤੇ ਔਰ ਜੋ ਕੋਈ ਅੱਗੋਂ ਇਹ ਕਰਨ ਜਾ ਰਹੇ, ਜਿਸ ਤਰ੍ਹਾਂ ਸਰਕਾਰ ਨਾਲ ਮਿਲ ਕੇ ਇਹਨਾਂ ਨੇ ਸਾਡੇ ਦੋ ਮੈਂਬਰਾਂ ਨੂੰ ਕੱਢਿਆ ਔਰ ਆਪਣੇ ਸ਼ਰਾਬੀ ਕਬਾਬੀ ਮੈਂ ਹੇ ਅਕਾਲ ਪੁਰਖ ਆਪਣੀ ਮਿਹਰ ਕਰ, ਰਹਿਮਤ ਕਰ, ਬਖਸ਼ਿਸ਼ ਕਰ।
ਇਹ ਅਰਦਾਸ ਦਾ ਤਰੀਕਾ ਦੇਖੋ ਸਰਦਾਰ paramjit singh sarna ਦਾ।
ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਏ,
ਤੁਸੀਂ ਵੀਡੀਓ ਦਿਖਾਓ ਜੀ ਜਿਹੜੀ ਬਾਈਟ ਦਿੱਤੀ ਹੈ,
ਜਿਸ ਤਰ੍ਹਾਂ ਆਜ਼ਾਦੀ ਤੋਂ ਬਾਅਦ ਸਿੱਖਾਂ ਦੇ ਗੁਰਦੁਆਰੇ ਤੇ ਕਬਜ਼ਾ ਕਰਨ ਦੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਨੀਹਾਂ ਤੇ ਚਿਣਦਾ ਅੱਜ।
ਜਿੱਥੇ ਸਰਨਾ ਸਾਹਿਬ ਨੇ ਹੁਣੇ ਤੁਸੀਂ ਦੇਖਿਆ ਕਿ ਇਹ ਅਰਦਾਸ ਦੇ ਨਾਮ ਦੇ ਉੱਤੇ ਜੋ ਖਿਲਵਾੜ ਕੀਤਾ, ਨਾਲ ਹੀ ਇਹਨਾਂ ਨੇ ਉੱਥੇ ਜਦ ਮੀਡੀਆ ਨੂੰ ਬਾਈਟ ਦਿੱਤੀ ਹੈ, ਇੰਨੀ ਫਰਸਟ੍ਰੇਸ਼ਨ ਹੋ ਚੁੱਕੀ ਹੈ।
ਪਿਛਲੇ
ਕਿ ਉਹਦੇ ਵਿੱਚ ਆਪ ਕਬੂਲ ਕਰ ਰਹੇ ਹੈ ਕਿ ਜੀ ਜਿਹੜੀਆਂ ਪਿਛਲੀਆਂ ਚੋਣਾਂ 2022 ਦੀਆਂ ਵਿੱਚ ਹੋਈਆਂ, ਮੈਂ ਮੈਂਬਰਾਂ ਨੂੰ 28 28, 30 30 ਲੱਖ ਰੁਪਈਆ ਦਿੱਤਾ ਔਰ ਉਹਨਾਂ ਨੇ ਮੈਨੂੰ ਤਾਂ ਵੀ ਵੋਟ ਨਹੀਂ ਪਾਈ। ਜਿਹੜਾ ਬੰਦਾ ਔਨ ਕੈਮਰਾ, ਔਨ ਰਿਕਾਰਡ ਇਹ ਖਰੀਦੋ ਫਰੋਖਤ ਦੀ ਗੱਲ ਐਕਸੈਪਟ ਕਰ ਰਿਹਾ, ਕਿਆ ਜਥੇਦਾਰ ਸਾਹਿਬ ਉਹਨੂੰ ਅੱਜ ਬਖਸ਼ਣਗੇ? ਇਹ ਬੜੀ ਸੋਚਣ ਦੀ ਗੱਲ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਨਾ ਕੁ ਘਾਣ ਕੀਤਾ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਮੇਂ ਤੇ ਵੀ ਕਾਬਜ਼ ਰਹੇ ਔਰ ਇਹ ਜਿਹੜੀਆਂ ਅਗਲੀਆਂ ਮਨਸ਼ਾਵਾਂ ਸੀ, ਜਿਹੜੀਆਂ ਹੁਣ ਪੂਰੀ ਨਹੀਂ ਹੋ ਰਹੀਆਂ, ਇਸ ਕਰਕੇ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ, ਮੈਂ ਉਹ ਸੁਣਾਉਣਾ ਚਾਹੁੰਦਾ ਕਿ ਤੁਸੀਂ ਸੁਣੋ।
ਪੂਰੇ 3.5 ਸਾਲ ਤੋਂ ਜਿਹੜੇ ਮੈਂਬਰ ਸਾਡੇ 22 ਜਿੱਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਨ, ਉਹਨਾਂ ਦੇ 25 ਤੋਂ ਬਾਅਦ
ਇੱਥੇ ਹੀ ਮੈਂ ਇੱਕ ਮਿੰਟ ਰੋਕਣਾ ਚਾਹੁੰਦਾ। ਪਹਿਲੀ ਗੱਲ ਤੇ ਸਰਨਾ ਸਾਹਿਬ ਉੱਥੇ ਹੀ ਝੂਠ ਬੋਲ ਰਹੇ, 22 ਨਹੀਂ, ਇਹਨਾਂ ਕੋਲ ਉਸ ਵਕਤ 21 ਮੈਂਬਰ ਸੀ ਚਾਰੋਂ ਪਾਰਟੀਆਂ ਮਿਲਾ ਕੇ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ, ਜਾਗੋ ਪਾਰਟੀ, ਉਸ ਵਕਤ ਜਿਹੜੀ ਕੇਂਦਰੀ ਸਿੰਘ ਸਭਾ ਸਰਦਾਰ ਤਰਵਿੰਦਰ ਸਿੰਘ ਮਾਰਵੇ ਹੋਣਾਂ ਦੀ, ਇਹ ਸਾਰੇ ਇਕੱਠੇ ਸੀ। ਇਹ ਸਾਰੀਆਂ ਪਾਰਟੀਆਂ ਮਿਲਾ ਕੇ 21 ਮੈਂਬਰ ਸੀ। ਇਹਦੇ ਵਿੱਚ ਚਲੋ 22 ਕਹਿ ਰਹੇ ਨੇ, ਮਗਰ ਜਦ ਆਪ ਐਕਸੈਪਟ ਕਰ ਰਹੇ ਨੇ ਕਿ ਮੇਰੇ ਕੋਲ 22 ਮੈਂਬਰ ਸੀ, ਤੇ ਫਿਰ ਇਹ ਕਿਸ ਤਰ੍ਹਾਂ ਦਾਅਵਾ ਕਰਦੇ ਨੇ ਕਿ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਜਿਹੜੀ ਟੀਮ ਹੈ, ਇਹ ਨਜਾਇਜ਼ ਸੀ, ਇਹ ਕਬਜ਼ੇ ਦੇ ਨਾਲ ਆਈ ਹੈ? ਤੁਸੀਂ ਆਪ ਕੈਮਰੇ ਦੇ ਉੱਤੇ ਸਾਰੀ ਮੀਡੀਆ ਤੇ ਐਕਸੈਪਟ ਕੀਤੇ, ਤੁਹਾਡਾ ਸਟੈਂਡ ਕੀ ਹੈ? ਮੈਂ ਦੱਸਣਾ ਚਾਹੁੰਦਾ, ਅੱਗੇ ਚਲਾਓ।
ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾਉਂਦਾ ਰਿਹਾ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਣ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, 60 ਲੱਖ, 40 ਲੱਖ, 20 ਲੱਖ, 30 ਲੱਖ।
ਅਸੀਂ ਇਸ ਗੱਲ ਦਾ ਵੀ ਮਾਨਹਾਨੀ ਦਾ ਕਬਜ਼ਾ ਦਾਅਵਾ ਕਰਾਂਗੇ।
ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ 28 ਲੱਖ, 30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ।
ਵਾਪਸ ਕਰੋ, ਇਹ ਦੁਬਾਰਾ ਚਲਾਓ ਜੀ, ਇਹ ਚੈੱਕ ਸੁਣੋ, ਆਪ ਐਕਸੈਪਟ ਕਰ ਰਹੇ ਹੈ।
ਪਰ ਗੱਲ ਇਹ ਹੈਗੀ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤਣ, ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, 60 ਲੱਖ, 40 ਲੱਖ, 20 ਲੱਖ, 30 ਲੱਖ। ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲੋਂ 28 ਲੱਖ, 30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਉਣ ਦਾ ਕੀਤਾ। ਇਹਨਾਂ ਨੂੰ ਡਰ ਸੀ ਕਿ ਜੇ ਇਹ 19 20 ਤੇ ਵੀ
ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਇਹ ਬੰਦੇ ਫਰਸਟ੍ਰੇਟਡ ਹੋ ਚੁੱਕੇ ਨੇ, ਮੈਂਬਰਾਂ ਦੀ ਖਰੀਦ ਫਰੋਖਤ ਦੀ ਗੱਲ ਆਪ ਐਕਸੈਪਟ ਕਰ ਰਹੇ ਨੇ। ਔਰ ਇਸ ਵਾਰੀ ਜਦ ਇਹਨਾਂ ਦੇ ਉੱਤੇ, ਕਿਉਂਕਿ ਮੈਂਬਰਾਂ ਨੂੰ ਇਹਨਾਂ ਦੇ ਚਾਲ ਚੱਲਣ, ਇਹਨਾਂ ਦੇ ਕਰੈਕਟਰ, ਇਹਨਾਂ ਦੀ ਬੋਲਬਾਣੀ ਸਭ ਬਾਰੇ ਪਤਾ ਚੱਲ ਗਿਆ ਕਿ ਇਹ ਗੁਰੂ ਦੇ ਪ੍ਰਤੀ ਆਪਣਾ ਕੀ ਰੋਲ ਰੱਖਦੇ ਨੇ, ਕੀ ਇਹਨਾਂ ਦਾ ਬਾਹਰੋਂ ਕਰੈਕਟਰ ਹੈ ਔਰ ਅੰਦਰੋਂ ਕੀ ਕਰੈਕਟਰ ਹੈ। ਇਸ ਕਰਕੇ ਇਹਨਾਂ ਦੀ ਪਾਰਟੀ ਦੇ ਜਿਹੜੇ ਵੀ ਜਿੱਤੇ ਹੋਏ ਵੀ ਮੈਂਬਰ ਸੀ, ਜਿਹੜੇ ਸੂਝਵਾਨ ਸੀ, ਸਾਰਿਆਂ ਨੇ ਇਹਨਾਂ ਨੂੰ ਤਲਾਂਜਲੀ ਦਿੱਤੀ ਔਰ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਜੋ ਬਹੁਤ ਗਿਣਤੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਮੈਂ ਉਹਨਾਂ ਦਾ ਤੇ ਧੰਨਵਾਦ ਕਰਦਾ, ਮਗਰ ਇਹ ਜ਼ਰੂਰ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਲੋਕ ਬਹਿਰੂਪੀਏ, ਜਿਹੜੀ ਹਮੇਸ਼ਾ ਫਾਲਸ ਸਟੇਟਮੈਂਟ ਦਿੰਦੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਅੱਜ ਉਹਦਾ ਜਿਹੜਾ ਬਿੱਲੀ ਜਿਹੜੀ ਹੈ ਉਹ ਥੱਲਿਓਂ ਬਾਹਰ ਆ ਗਈ ਹੈ। ਔਰ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਅਸੀਂ ਇਹ ਚਿੱਠੀ ਵੀ ਲਿਖ ਰਹੇ ਹਾਂ ਔਰ ਇਸ ਗੱਲ ਦੇ ਉੱਤੇ ਬਿਲਕੁਲ ਸੰਗਿਆਨ ਲੈ ਕੇ ਰਵਾਂਗੇ ਕਿ ਜਿਹੜਾ ਬੰਦਾ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਮੈਂਬਰਾਂ ਨੂੰ 28-28, 30-30 ਲੱਖ ਰੁਪਈਆ ਦਿੱਤਾ, ਔਰ ਉਹ ਖੁਲਾਸਾ ਕਰੇ ਇਸ ਗੱਲ ਦਾ ਉੱਤੇ ਵੀ ਕਿ ਮੇਰੇ ਕੋਲ ਉਸ ਦਿਨ ਵੀ ਮੈਜੋਰਟੀ ਨਹੀਂ ਸੀ, ਕਿਉਂਕਿ ਆਪ ਵੀ ਐਕਸੈਪਟ ਕੀਤਾ ਕਿ ਮੇਰੇ ਕੋਲ ਮੈਜੋਰਟੀ ਨਹੀਂ ਸੀ, ਮਗਰ 3 ਸਾਲ ਤੋਂ ਮੈਂ ਸਮਝਦਾ ਕਿ ਸੜਕਾਂ ਤੇ ਘੁੰਮਣ ਵਾਲੇ ਜਿਹੜੇ ਜਾਨਵਰ ਹੁੰਦੇ ਨੇ, ਉਸ ਤੋਂ ਵੱਧ ਜ਼ਿਆਦਾ ਤੇਜ਼ ਬੋਲ ਬੋਲ ਕੇ ਇਹਨੇ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਅੱਜ ਤੁਹਾਡੇ ਸਾਹਮਣੇ ਵੇ ਕਿ ਨਾ ਮੈਂਬਰਾਂ ਦੀ ਮੈਜੋਰਟੀ ਸੀ, ਮੈਂਬਰਾਂ ਦੀ ਖਰੀਦ ਫਰੋਖਤ ਕਰਨ ਦੀ ਕੋਸ਼ਿਸ਼ ਕੀਤੀ ਮਗਰ ਅਸਫਲ ਰਹੇ। ਅੱਜ ਜਦ ਮਿਡ ਟਰਮ ਇਲੈਕਸ਼ਨ ਸਰਕਾਰ ਨੇ ਡਿਕਲੇਅਰ ਕੀਤੀ ਹੈ, ਅੱਜ ਜਿਸ ਵਕਤ ਮੈਂਬਰਾਂ ਦੀ ਗਿਣਤੀ ਦਾ ਬਹੁਤ ਵੱਡਾ ਫਰਕ ਹੈ ਔਰ ਇਹਦੇ ਵਿੱਚ ਆਪਣੀ ਸਕਿਨ ਸੇਵ ਕਰਨ ਵਾਸਤੇ ਇਹਨਾਂ ਨੇ ਅਰਦਾਸਾਂ ਦੇ ਪ੍ਰੋਗਰਾਮ ਕੀਤੇ ਨੇ ਔਰ ਅਰਦਾਸਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਕੋਲ ਜਾਣ ਦੀ ਗੱਲਾਂ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅਰਦਾਸ ਦੇ ਛਿੱਕੇ ਟੰਗੇ ਨੇ, ਇਹ ਤੁਹਾਡੇ ਸਾਹਮਣੇ ਵੇ। ਔਰ ਅਸੀਂ ਅੱਜ ਜਿਹੜੀ ਪੱਤਰਿਕਾ ਮੈਂ ਹੁਣੇ ਤਿਆਰ ਹੋ ਰਹੀ ਹੈ, ਜਥੇਦਾਰ ਸਾਹਿਬ ਨੂੰ ਵੀ ਭੇਜਾਂਗਾ ਔਰ ਆਪ ਸਭ ਨੂੰ ਵੀ ਭੇਜਾਂਗਾ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਕਿੰਨੇ ਵੱਡੇ ਬਹਿਰੂਪੀਏ ਔਰ ਦੋਗਲੇ ਇਨਸਾਨ ਨੇ।